ਮੋਟਰਸਾਈਕਲ ਬੋਲਟ, ਜਿਹੜਾ ਬੋਲਟ ਆ ਨਾ, ਇਹ ਹਰੇਕ ਦੇ ਵੱਸ ਦੀ ਉਹ ਨਹੀਂ ਗੱਲ, ਇਹ ਕਿਸੇ ਕਿਸੇ ਤੋਂ ਸਟਾਰਟ ਹੁੰਦਾ ਗਾ।
ਅੱਛਾ।
ਆਹ ਦੇਖੋ ਮੁੰਡਾ ਹੁਣ ਕਿੱਕਾਂ ਮਾਰੀ ਜਾਂਦਾ, ਕਦੇ ਕਿਵੇਂ ਕਦੇ ਕਿਵੇਂ ਕਦੇ ਕਿਵੇਂ ਹੁੰਦਾ ਸਟਾਰਟ ਇਹ। ਆਹ ਦੇਖ ਲਓ, ਇਹ ਬੱਸ ਦਾ ਰੋਗ ਨਹੀਂ ਵੀਰੋ ਹਰ ਇੱਕ ਦੇ ਵੀ ਇਹ ਮੋਟਰਸਾਈਕਲ ਉਹਦੀ ਸਟਾਰਟ ਹੋ ਜਾਊਗਾ ਇਹ। ਇਹਨੂੰ ਇਹਦਾ ਨਾਮ ਬੋਲਟ ਰੱਖਿਆ ਹੈਗਾ, ਰਾਇਲ ਐਨਫੀਲਡ।
ਅੱਛਾ ਫਿਰ।
ਇਹਨੂੰ ਕਹਿੰਦਾ ਰਾਇਲ ਐਨਫੀਲਡ। ਆਹ ਦੇਖ ਲਓ ਕਿੱਕਾਂ ਮਾਰੀ ਜਾਂਦਾ, ਸਟਾਰਟ ਨਹੀਂ ਹੋ ਰਿਹਾ।
ਉਤਰੀ ਮਾੜਾ ਜਿਹਾ।
ਹਾਂ ਉਤਰੀ, ਦੇਖਦੇ ਆਂ ਵੀ ਹੁਣ ਕਿਵੇਂ ਸਟਾਰਟ ਕਰਦਾ ਇਹ। ਲਓ ਜੀ, ਮੋਟਰਸਾਈਕਲ ਮੁੰਡਾ ਸਟਾਰਟ ਕਰ ਰਿਹਾ ਹੈ, ਦੇਖਦਾ ਵੀ ਸਟਾਰਟ ਕਰਦਾ ਜਾਂ ਨਹੀਂ। ਲਓ ਜੀ, ਮੋਟਰਸਾਈਕਲ ਸਟਾਰਟ ਹੋ ਗਿਆ, ਠੀਕ ਹੈ। ਤੇ ਹੁਣ ਇਹ ਆਪਣੇ ਜਾ ਰਹੇ ਨੇ ਸਾਹਿਬ ਜੀ, ਤੇ ਲਾਈਟਾਂ ਬੰਦ ਕਰ ਲਓ ਜੀ, ਦਿਨ ਚੜ੍ਹਿਆ ਹੈਗਾ, ਹਨੇਰਾ ਨਹੀਂ ਹੈਗਾ। ਹੱਥ ਲਾ ਕੇ ਦੇਖੋ। ਚੱਲ ਭਾਈ। ਲਓ ਜੀ, ਲਓ ਦਿੰਦੇ ਆ ਮੁੰਡੇ ਬੋਲਟ ਤੇ ਗੇੜੇ, ਚੱਲਿਆ ਬਾਜ਼ਾਰ ਨੂੰ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।